ਨਬਾ ਸ਼ਹਿਰ ਵਿੱਚ ਪੰਜਾਬ ਹਾਰਮ ਦੇ ਵਿੱਚ ਇੱਕ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਬਚਾਓ ਰੈਲੀ ਕੱਢੀ ਗਈ ਇਹ ਰੈਲੀ ਨਬਾ ਦੇ ਪੰਜਾਬ ਹਾਰਮ ਦੇ ਵਿੱਚ ਰੱਖੀ ਗਈ ਤੇ ਕਾਂਗਰ ਦੀ ਲੀਡ ਦੇ ਅੱਗੇ ਜਿਹੜੇ ਮੇਰੇ ਵੀਰਾਂ ਨੇ ਪਿੱਛੇ 2024 ਦੇ ਵਿੱਚ ਕੋਲੋਂ ਲੋਕਸਭਾ ਚਲ ਰਹੇ ਹੋਣਗੇ ਸਾਧੂ ਸਿੰਘ ਬਾਹਰੋਂ ਇਸ ਅੰਦਰੋਂ ਕਿਸੇ ਕੰਮ ਤਾਂ ਤੁਸੀਂ ਤਕੜੇ ਹੋ ਕੇ ਸਾਰੇ ਨੇ ਇਹ ਹਾਲੇ ਤੱਕ ਮਿੱਠ ਦਵਾਈਆ ਮੈਂ ਇੱਕ ਵਾਰੀ ਸਾਰੇ ਕਾਂਗਰ ਦੇ ਉਹਦੇ ਨਾਲ ਸਾਰੇ ਵੋਟਰ ਇੱਥੇ ਨੇ ਉਹਨਾਂ ਦਾ ਦੰਦੀ ਜਿਹੜਾ ਲਿਖੇ ਨੇ ਉਹਨਾਂ ਦੇ ਵੇ ਤੁਹਾਡੇ ਲੋਕਾਂ ਦਾ ਜੋ ਦਨਨਾ ਹੁੰਦਾ ਤਾਂ ਸੱਤਾਂ ਕੇ ਜ਼ਿਲ੍ਹੇ ਜਹਰੇ ਨੇ ਸਿਰ ਦੋ ਹਲ ਕੇ ਥੋਰੇ ਜ਼ਿਲ੍ਹੇ ਦੇ ਨਾਂ ਦਾ ਇਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਭ ਕਿਵੇਂ ਦੇਖਦੇ ਹੋ ਅੱਜ ਪਰਮਾ ਵਾਰਾ ਜਿਹੜਾ ਮਿਲ ਰਿਹਾ ਰਾਜਾ ਸਿੰਘ ਗੋਣੀ ਵੀ ਆਏ ਨੇ ਪਾਲੀਵਾ ਹਣੀ ਵੀ ਆਏ ਨੇ ਦੇਖੋ ਇਹ ਜਿਹੜੀ ਕਾਂਗਰਸ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਹੈ ਉਹਦਾ ਅੱਜ ਨਾਬੇ ਵਿੱਚ ਸਮਾਗਮ ਰੱਖਿਆ ਗਿਆ ਆਪਣੇ ਬਕਾਇਦਾ ਹਲਕੇ ਦਾ ਇਹ ਸਮਾਗਮ ਹੈ। ਅਤੇ ਸਦਾ ਸਾਧੂ ਸਿੰਘ ਧਰਮਸੋਟ ਸਾਹਿਬ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਮਹਾਨ ਧਰਵਿੰਦਰ ਖਣੋੜਾ ਸਾਹਿਬ ਦੀ ਅਗਵਾਈ ਹੇਠ। ਇਹ ਕੀ ਤਜਾਰੇ। ਅਤੇ ਜਿਵੇਂ ਕਾਂਗਰਸ ਪਾਰਟੀ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਬਕਾਇਦਾ ਦੇਸ਼ से है बकायदा मुहिम चलाई जा रही है। खarge साहब दे और राहुल गांधी जी दी आदेश ते तहत किते न किते कांग्रेस पार्टी नु एहसास होया है। ਕਿ ਕਾਂਗਰਸ ਪਾਰਟੀ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੋਈ ਹੈ ਔਰ ਪਹਿਲਾਂ ਵੀ ਕੁਰਬਾਨੀਆਂ ਦਿੱਤਾ ਹੈ ਥੀ ਬਕਾਇਦਾ ਸਾਡਾ ਦੇਸ਼ ਨੂੰ ਆਜ਼ਾਦੀ ਮਿਲੀ ਔਰ ਕਿਤੇ ਨਾ ਕਿਤੇ ਔਰ ਸੇ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਅੱਜ ਜੇ ਸਾਡੇ ਸਮਾਜ ਚ ਜਾਤ ਪਾਤ ਤੇ ਸਮਾਜ ਨੂੰ ਵੰਡਣ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਦੇਸ਼ ਨੂੰ ਤੋੜਨ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਸੰਵਿਧਾਨ ਨੂੰ ਤੋੜਨ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਤਾਂ ਉਹਨੂੰ ਰੋਕਣਾ ਵੀ ਕਾਂਗਰਸ ਪਾਰਟੀ ਦਾ ਤਰਮ ਤੇ ਸਾਡਾ ਫਰਜ਼ ਬਣਦਾ ਹੈ ਔਰ ਬਾਕਾਇਦਾ ਮੈਂ ਮੁਬਾਰਕਬਾਦ ਦਿੰਨਾ ਤੁਹਾਡੇ ਮਾਧਿਅਮ ਤੇ ਜ਼ਰੀਏ ਮੰਤ ਖਨੋੜਾ ਸਾਹਿਬ ਨੂੰ ਔਰ ਸਾਧੂ ਸਿੰਘ ਜੀ ਨੂੰ ਕਿ ਜ ਬੜਾ ਭਾਰੀ ਕਟ ਦੇਖਣ ਨੂੰ ਉੱਥੇ ਮਿਲਿਆ ਔਰ ਅਸੀਂ ਉਮੀਦ ਰੱਖਦੇ ਹਾਂ ਕਿ ਕਿ ਐਸ ਤੋਂ ਇੱਕ ਕਿਤੇ ਨਾ ਕਿਤੇ ਸੋਚ ਪੈਦਾ ਹੁੰਦੀ ਆਉਣ ਵਾਲਾ ਸਮੇਂ ਕਾਂਗਰਸ ਪਾਰਟੀ ਦੇ ਸਿਨੈਰੀ ਹੋਏ ਕਾਂਗਰਸ ਟਾਪ ਆਏ ਜਾ ਰਹੇ ਆ ਇਹ ਤੁਸੀਂ ਦੇਖਿਆ ਹੀ ਹੁਣ ਕਿਸੇ ਨੂੰ ਗੱਡੀ ਨਹੀਂ ਭੇਜੀ ਕਿਸੇ ਨੂੰ ਕਾਰ ਮੋਟਰਸਾਈਕਲ ਦੀ ਭੇਜਿਆ ਆਪੋ ਆਪਣੇ ਵਹੀਕਲਾਂ ਤੇ ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸਨੇਹਾ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ ਬਾਕੀ ਪੂਰੇ ਪੰਜਾਬ ਪੂਰੇ ਹਿੰਦੁਸਤਾਨ ਚ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ ਆਪਾਂ ਤਾਂ ਮਲੇਰਕੋਟਲੇ ਆ ਹੁਣ ਇੱਥੇ ਆਏ ਨੇ ਔਰ ਬੈ ਸੰਵਿਧਾਨ ਕੇ ਇੱਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ ਚ ਕਦੇ ਦੇਖਿਆ ਨਹੀਂ ਔਰ ਲੋਕ ਆਪਣੇ ਆਪ ਚਾਹੀ ਚਾਹੀ ਆਏ ਨੇ ਭੈਣਾ ਭਰਾ ਬਜ਼ੁਰਗ ਬੱਚੇ ਸਾਰੇ ਆਏ ਨੇ ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅਮੀਤਕਰ ਸਾਹਿਬ ਨੇ ਵੀ ਪ੍ਰਧਾਨਗੀ ਚ ਬਣਾਇਆ ਗਿਆ ਸੀ। ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ ਉਹਦੀ ਨੀਤਿ 'ਚ ਫਰਕ ਆ ਇਸ ਨੂੰ ਤੋੜਨਾ ਚਾਹੁੰਦੇ ਆ ਦੇ ਚੰ ਛੇੜਛਾੜ ਕਰਨਾ ਚਾਹੁੰਦੇ ਆ ਜਾਤੀਵਾਦ ਫੈਲਾਉਣਾ ਚਾਹੁੰਦੇ ਆ ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ। ਕੱਲਾ ਕੱਲਾ ਵਰਕਰ ਅੱਜ ਨਾਪੇ ਦਾ ਪੱਪਾ ਪਾਰ ਹੋ ਕੇ ਅੱਜ ਇਕੱਠੇ ਹੋਏ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧਾਂ ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੀਏ ਇੱਕ ਪਾਸੇ ਸਰਕਾਰ ਦੀ ਰੈਲੀ ਇੱਕ ਪਾਸੇ ਕਾਂਗਰਸ ਦੀ ਰੈਲੀ ਵੱਡਾ ਫਰਕ ਨਜ਼ਰ ਆ ਰਿਹਾ ਕੀ ਕਾਰਨ ਕੀ ਸਮਝਦੇ ਹੋ ਦੇਖੋ ਮੈਨੂੰ ਨਹੀਂ ਪਤਾ ਹੈ ਸਾਡਾ ਤਾਂ ਪਹਿਲਾਂ ਹੀ ਪ੍ਰੋਗਰਾਮ ਰੱਖਿਆ ਸੀਗਾ ਅਸੀਂ ਕਿਸੇ ਤੋਂ ਦੇਖ ਕੇ ਨਹੀਂ ਪ੍ਰੋਗਰਾਮ ਰੱਖਿਆ ਪਹਿਲਾ ਸਾਡਾ ਪ੍ਰੋਗਰਾਮ ਸੀਗਾ 10 ਤਰੀਕ ਦਾ 10 ਤਰੀਕ ਦਾ ਸੀ ਦੇਸ਼ ਤੇ ਜੋ ਜੰਗ ਵਾਲੇ ਮਾਹੌਲ ਬਣ ਗਿਆ ਸੀਗਾ ਉਸ ਨੂੰ ਦੇਖਦੇ ਆਉਣ ਗਾਂਧੀ ਜੀ ਸਾਰੇ ਦੇਸ਼ ਤੇ ਪ੍ਰੋਗਰਾਮ ਰੱਦ ਕੀਤੇ ਉਹ ਰੱਦ ਹੋਇਆ ਇਹ اچانک ਸਾਨੂੰ ਪ੍ਰੋਗਰਾਮ ਆਇਆ ਉਸ ਤੋਂ ਬਾਅਦ ਮੇਰੇ ਖਿਆਲ ਸਰਕਾਰ ਵੱਲੋਂ ਸੀਐਮ ਸਾਹਿਬ ਵੀ ਆਏ ਔਰ ਕੇਜਰੀਵਾਲ ਸਾਹਿਬ ਵੀ ਆਏ ਦਾ ਸਵੇਰੇ 11 ਵਜੇ ਪਹਿਲਾ ਸਾਡਾ ਪ੍ਰੋਗਰਾਮ ਸੀਗਾ 11 ਵਜੇ ਦਾ ਜਦੋਂ ਪਤਾ ਲੱਗਿਆ ਕਿ ਉਹ ਆ ਰਹੇ ਨੇ 11 ਵਜੇ ਅਸੀਂ ਟਕਰਾਓ ਚ ਨਹੀਂ ਪੈਣਾ ਚਾਹਾਂ ਕਿਉਂਕਿ ਇਸ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ ਉਹਨਾਂ ਨੂੰ ਆਪਣਾ ਪ੍ਰੋਗਰਾਮ ਕੀਤਾ ਹੈ ਅਸੀਂ ਆਪਣਾ ਕੀਤਾ ਜਾ ਰਹੇ ਮੈਨੂੰ ਵੀ ਪਤਾ ਉੱਥੇ ਕਿੰਨੇ ਬੰਦੇ ਸੀ ਕਿੰਨੇ ਨਹੀਂ ਸੀ ਮੈਨੂੰ ਆਪਣਾ ਹੈ ਇੱਥੇ ਥਿਲ ਸਿੱਟਣ ਨੂੰ ਥਾਂ ਨਹੀਂ ਹੈ ਪੈਰ ਤਰਨ ਨੂੰ ਥਾਂ ਨਹੀਂ ਮਿਲਦੀ 19 ਤਰੀਕ ਨੂੰ ਜਿਮਨੀ ਚੋਂਨਾ ਕਿਸ ਤਰ੍ਹਾਂ ਦੇਖਦੇ ਹੋ ਜ਼ਿਆਦਾਤਰ ਜਿਹੜੇ ਸਰਕਾਰ ਹੁੰਦੀ ਉਹਦੇ ਨਾਲ ਭੁਗਤਨੇ ਲੋਕ ਕੀ ਇਹ ਮੇਰੇ ਕੋਲ ਹੈ ਪਹਿਲਾਂ ਮੈਂ ਕੁਝ ਕਹਾ ਇਹਦਾ ਕੋਈ ਫਾਇਦਾ ਨਹੀਂ ਗੱਲ ਇਹ ਆ ਜਿਮਨੀ ਚੋਂਨ ਦੇ ਵਿੱਚ ਲੁਧਿਆਣੇ ਦੀ ਜਨਤਾ ਨੇ ਫੈਸਲਾ ਕਰਨਾ ਉਹ ਸਲਕੇ ਦੇ ਫੈਸਲਾ ਕਰਨਾ ਜੋ ਫੈਸਲਾ ਕਰਨਗੇ よい<リ> <music>

ਕੀ ਕਾਰਨ ਦੇ ਵਿੱਚ ਪਾਚੋ ਸੰਵਿਧਾਨ ਬਚਾਓ ਰੈਲੀ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਆ ਜਿਹੜੀ ਵੱਡਾ ਠਾਠਾ ਮਾਰਦਾ ਘੱਟ ਹੈ ਜਿਹੜਾ ਤੁਸੀਂ ਦੇਖਿਆ ਭਾਵੇਂ ਸਮਾਂ 2 ਵਜੇ ਦਾ ਸੀ ਤੁਸੀਂ 5 ਵਜੇ ਪਹੁੰਚ ਗਏ ਗੱਲ ਇਹ ਹੈ ਜੀ ਕਿ ਅਸੀਂ ਸੰਵਿਧਾਨ ਬਚਾਓ ਕਿਸ ਸਬਾਣਾ ਪੂਰੇ ਦੇਸ਼ ਪਰ ਵਿੱਚ ਕਰ ਰਹੇ ਉਸੇ ਤਰ੍ਹਾਂ ਪੰਜਾਬ ਦੇ ਕੋਨੇ ਕੋਨੇ ਦੇ ਵਿੱਚ ਇਹ ਸਬਾਵਾਵਾਂ ਹੋ ਰਹੀਆਂ ਔਰ ਅੱਜ ਮੈਂ ਸਵੇਰ ਮੇਰ ਕੋਡਲਾ ਤੇ ਹੁਣ ਇੱਥੇ ਨਾਬਾ ਆਇਆ ਸੀ ਇਸ ਪ੍ਰਕਾਰ ਦਾ ਉਤਸ਼ਾਹ ਉਮੀਦ ਤੋਂ ਪਰੇ ਕਿ ਡੇਢ ਸਾਲ ਇਥੋਂ ਦਾ ਜਿਹੜਾ ਲੀਡਰ ਸਾਧੂ ਸਿੰਘ ਜੀ ਨੂੰ ਨਾਲ ਜੋ ਤਸੱਦਦ ਉਹਨਾਂ ਨੂੰ ਚੱਲਣਾ ਪਿਆ ਸਰਕਾਰ ਵੱਲੋਂ ਇਸ ਦੇ ਬਾਅਦ ਵੀ ਉਹ ਵੀ ਜਿਹੜਾ ਨਾਬੇ ਦਾ ਵਰਕਰ ਹੈ ਚਟਾਂਗ ਮੰਗ ਕਾਂਗਰਸ ਪਾਰਟੀ ਦੇ ਨਾਲ ਤੇ ਉਹਨਾਂ ਨਾਲ ਖੜਾ ਮੈਨੂੰ ਇੱਥੇ ਮਿਲਿਆ ਔਰ ਮੈਨੂੰ ਲੱਗਦਾ ਪੂਰਨ ਮੈਨੂੰ ਉਮੀਦ ਹੈ ਜਿਸ ਪ੍ਰਕਾਰ ਦਾ ਉਤਸ਼ਾਹ ਸੀ ਔਰ ਜਿਸ ਪ੍ਰਕਾਰ ਲੋਕਾਂ ਨੇ ਤਵੱਜੋ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਸੁਣੀਆਂ ਇਸ ਤਰ੍ਹਾਂ ਜਾਪ ਰਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਤੇ ਨੌਟਚ ਕਾਂਗਰਸ ਪਾਰਟੀ ਦਾ ਬਹੁਤ ਜਿਆਦਾ ਚੰਗਾ ਹੋਏਗਾ ਚੜ੍ਹਦੀ ਕਲਾ ਵਾਲਾ ਹੋ ਹਿੰਦ ਸਿੰਘ ਜੀ ਤੁਸੀਂ ਆਰਐਸਐਸ ਦੀ ਗੱਲ ਕਰੀਆ ਕਿਉਂ ਲੋੜ ਪੈਗੀ ਇਹ ਸੰਵਿਧਾਨ ਬਚਾਓ ਰੈਲੀ ਕਰਨੇ ਪੈਗੀ ਕੇਂਦਰ ਵੱਲੋਂ ਇਹ ਜਿਹੜੀ ਕਾਰਸਾ ਦੇਖੋ ਇਹਸਿਆ ਰੋਜ਼ਾਨਾ ਕੋਸ਼ਿਸ਼ਾਂ ਹੋ ਰਹੀਆਂ ਸਾਡੇ ਸਾਡੇ ਜਿੰਨੇ ਵੀ ਆਧਾਰੇ ਨੇ ਇੰਸਟੀਚਿਊਨ ਉਹਨਾਂ ਤੇ ਚੋਟ ਮਾਰੀ ਜਾ ਰਹੀ ਹੈ ਤੁਸੀਂ ਉਹ ਈੜੀ ਦੁਆਰਾ ਜਿਸ ਪ੍ਰਕਾਰ ਦੀਆਂ ਕਾਰਵਾਈਆਂ ਪੂਰੇ ਦੇਸ਼ ਪਰ ਦੇ ਵਿੱਚ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਤੇ ਹੋ ਰਹੀਆਂ ਜਿਸ ਪ੍ਰਕਾਰ ਇਲੈਕਸ਼ਨ ਕਮਿਸ਼ਨ ਨੂੰ ਤੋੜ ਮਰੋੜ ਕੇ ਸਿਸਟਮ ਬਣਾਇਆ ਜਾ ਰਿਹਾ ਹੈ ਕਿਸ ਪ੍ਰਕਾਰ 35 ਲੱਖ ਨਵੇਂ ਵੋਟਰ ਜੋੜ ਦਿੱਤੇ ਗਏ ਲੋਕਾਂ ਦੀਆਂ ਵੋਟਾਂ ਕੱਢ ਦਿੱਤੀਆਂ ਗਈਆਂ ਕਿਵੇਂ ਇਲੈਕਸ਼ਨ ਲੁੱਟੇ ਗਏ ਉਹ ਤਮਾਮ ਗੱਲਾਂ ਕਰਕੇ ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸਵਿਧਾਨ ਨੂੰ ਯਾਦ ਕਰਦੇ ਆ ਹੋਇਆ ਜਿਸ ਪ੍ਰਕਾਰ ਕਿਸਾਨੀ ਅੰਦੋਲਨ ਦੇ ਵਿੱਚ ਜਾਸਤੀਆਂ ਤੇ ਤੱਕੇ ਹੋਏ ਚਾਹੇ ਵਕਫ ਬੋਰਡ ਦੀਆਂ ਜ਼ਮੀਨਾਂ ਨੂੰ ਲੁੱਟਣ ਦਾ ਮਾਮਲਾ ਹੋਇਆ ਇਸ ਕਰਕੇ ਅਸੀਂ ਪੂਰੇ ਦੇਸ਼ ਦੇ ਅੰਦਰ ਬਾਬਾ ਸਭ ਦੇ ਬਣਾਏ ਹੋਏ ਸੰਵਿਧਾਨ ਦੇ ਬਾਰੇ ਚਰਚਾ ਕਰ ਰਹੇ ਹਾਂ ਕਿ ਇਹ ਪਰਜਾ ਨਹੀਂ ਹੈ ਅਸੀਂ ਹੁਣ ਇਸ ਦੇਸ਼ ਦੇ ਨਾਗਰਿਕਾਂ ਔਰ ਸਾਨੂੰ ਹੱਕ ਆਪਣੀ ਲੜਾਈ ਲੜਨ ਦਾ ਇਸ ਕਰਕੇ ਇਹ ਸਾਡੀਆਂ ਸੰਵਿਧਾਨ ਜਿਹੜੀਆਂ ਸਭਾਾਂਵਾਂ ਹੋ ਰਹੀਆਂ ਨੇ ਪ੍ਰਧਾਨ ਸਾਹਿਬ ਜਿਮਨੀ ਛੋਣ ਪਿਆ ਚੁਕਿਆ ਲੁਧਿਆਣਾ ਕਿਸ ਤਰ੍ਹਾਂ ਦੀ ਤਿਆਰੀ ਹੈ ਕਾਂਗਰਸ ਵੱਲੋਂ ਇਹ ਉਮੀਦਵਾਰ ਬਾਪੂ ਜੱਛੀ ਉਹ ਲੜਨ। ਮੇਗੋ ਗੱਲ ਇਹ ਹੈ ਕਾਂਗਰਸ ਪਾਰਟੀ ਕਾਫੀ ਦਿਨਾਂ ਤੋਂ ਇੱਥੇ ਆਪਦੀਆਂ ਪਿਆਰੀਆਂ ਜੁਟੀਆਂ ਵੀ ਹੈ। ਔਰ ਮੈਨੂੰ ਪੂਰਾ ਨੰਮੀਦ ਹੈ ਕਿ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿਹੜੀ ਹੈ ਜਿਮਨੀ ਛੋਣ ਜਿਹੜੀ ਹੈ ਜਿੱਤ ਲੈਗੀ। ਬਿਲਕੁਲ ਨਾਪੇ ਵਿੱਚ ਮੁੱਖ ਮੰਤਰੀ ਵੀ ਆਉਂਦੇ ਨੇ ਸਾਧਕਾ ਮੁੱਖ ਮੰਤਰੀ ਵੀ ਆਉਂਦੇ ਨੇ ਪਰ ਇਕੱਠ ਬਹੀ ਨਹੀਂ ਕਹਿੰਦੇ ਖਲਾਠ ਸਾਧੂ ਸਿੰਘ ਪਰਸੋ ਦੇ ਜਿਆਦਾ ਹੋ ਜਾਂਦਾ। ਇਸ ਤੋਂ ਅੰਦਾਜ਼ਾ ਲਾ ਲਓ। ਕੀ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਗ ਹੈ ਇਹ ਮਸ਼ਹੂਰੀਆਂ ਵਾਲੇ ਲੋਗ ਹੈ ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ ਤੁਸੀਂ ਵੇਖੋ ਨਾ ਦਿੱਲੀ ਸੂਬੇ ਤੋਂ ਲਿਆ ਕੇ ਬਾੜੋ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ ਸੋ ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ ਕਿਹੜੇ ਸਮੇਂ ਦਾ ਇੰਤਜ਼ਾਰ ਕਰ ਰਿਹਾ ਅੱਜ ਪੰਜਾਬ ਦੇ ਲੋਕ ਜੇ ਤਾਂ ਨਸ਼ਾ 2027 ਸਿੰਗਲ デザਟ ਵੀ ਟੱਪੇਗੀ ਨਹੀਂ ਆ ਆਦਮੀ ਪਾਟੀ ਸਿੰਘ ਅਸ਼ਾ ਬ੍ਰੋਦਮਹੀਨ ਚਲਾ ਰਹੀਆ ਪੰਜਾਬ ਸਰਕਾਰ ਕੀ ਕੋਡੋ ਦੁੱਖੇ ਯਾਰੋ ਤਰਸੋ ਜੀ ਜਿਨ੍ਹਾਂ ਨੇ ਬੜਾ ਪ੍ਰਾਲਾ ਕਰਕੇ ਅੱਜ ਇਹ ਪ੍ਰੋਗਰਾਮ ਕਰਾਇਆ ਮਾਨਤ ਘਰਾੜਾ ਜੀ ਤਾਂ ਰਤਿਆ ਜੀ ਕੋਲ ਸਭ ਸਟੇਜ ਦੇ ਬੈਠੇ ਨੇ ਦਲਵਾਰਾ ਸਿੰਘ ਜੀ ਵਿਸ਼ੇ ਸ਼ਰਮਾ ਜੀ ਸਰਟੀਫਾਇਡ ਪੰਜਾਬ ਦੀ ਪ੍ਰਧਾਨ ਅਚਲਪੁਰ ਹੰਡਾਵਾ ਜਿਹੜਾ ਨੇ ਹਰ ਸੇੜ ਹਰ ਜਗ੍ਹਾ ਪੰਜਾਬ ਦੇ ਜਿੱਥੇ ਵੀ ਕੋਈ ਕੱਟ ਹੋਇਆ ਉੱਥੇ ਇਸ ਪੈਡ ਨੇ ਜਾ ਕੇ ਆਪਣੀ ਹਾਜ਼ਰੀ ਲਵਾਈਆ ਜਿਹੜੀ ਮਹਿਲਾ ਕਾਮੇ ਦਾ ਜਿਹੜਾ ਜਿਹੜਾ ਨੇ ਬੁਲੰਦ ਕੀਤਾ ਮੈਂ ਇਹਨਾਂ ਸਾਰੇ ਜਨਤਾ ਨੂੰ ਧੰਨਵਾਦ ਕਰਨਾ ਚਾਹੁੰਦਾ ਸਾਡੇ ਪਾਂਕੇ ਰਹੇ ਨੇ ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਸਾਰੇ ਹੀ ਪਿਆਰ ਸਤਿਕਾਰ ਕਰਦੇ ਹੋਏ ਸਰਕਾਰ ਸਾਹਿਬ ਨੂੰ ਸਿੰਘ ਤੋਂ ਲਈ ਨਾ ਇੱਕ ਪਾਸੇ ਪੰਜਾਬ ਸਰਕਾਰ ਦੀ ਰਹਿੰਦੀ ਸੀ ਇੱਕ ਪਾਸੇ ਆਪਣੀ ਜਿੰਦਗੀ ਸੀ ਤੁਸੀਂ